ਭਾਜੀ ਅਮਰਜੀਤ, ਤੇ ਅਸੀਂ ਹੁਣ ਤੁਹਾਨੂੰ ਇਹਨਾਂ ਦੀ ਆ ਜਿਹੜੀ ਗਰੈਂਡ ਰਿਵਰ ਜਿਹੜਾ ਹੈਗਾ ਆਰਵੀ, ਇਹਦਾ ਟੂਰ ਕੱਢ ਕੇ ਦਿਖਾਣੇ।
ਇਹਦੀਆਂ ਵੀ ਨਾਲ ਰੱਖਦੇ ਵਿੱਚ ਆਂਡੇ ਬੇਦੀ ਰੱਖਦੇ ਆਂਡੇ।
ਆ ਜਾਓ
ਬ੍ਰੇਕਫਾਸਟ ਤਿਆਰ। ਅੱਛਾ।
ਭਾਜੀ, ਥੋੜਾ ਦੱਸੀ ਜਾਇਓ ਹਨਾ ਕੀ ਕੀ ਇਹਦੇ ਫੀਚਰਸ ਹੈਗੇ ਆ।
ਹਾਂਜੀ
ਤੇ ਆਹ ਦੇਖੋ।
ਹਾਂਜੀ, ਇਹ ਆਰਵੀ ਇਹਨੂੰ ਕਹਿੰਦੇ ਆ ਜੀ, ਰਿਕ੍ਰੀਏਸ਼ਨਲ ਵਹੀਕਲ ਇਹਦੀ ਲਾਈਕ ਫੁੱਲ ਫਾਰਮ।
ਯਾ ਹੂੰ
ਤੇ ਇੱਕ ਤਾਂ ਇਹ ਚੱਲਦਾ ਫਿਰਦਾ ਘਰ ਹੀ ਹੈ ਜੀ ਇਹ।
ਘਰ ਹੀ ਆ, ਹਾਂ।
ਹਾਂ, ਬਸ ਹੋਮ ਆ ਇਹ, ਮੋਬਾਈਲ ਹੋਮ ਤੁਸੀਂ ਕਹਿ ਸਕਦੇ ਹੋ।
ਇਹਦੇ ਚ ਹਾਂ
ਤੇ ਬੈੱਡ ਬੈੱਡ ਲੱਗਾ ਇਹਦੇ ਵਿੱਚ, ਕਿਚਨ ਆ, ਸਟੋਵ, ਮਾਈਕਰੋ, ਫਰਿੱਜ ਤੇ ਵਾਸ਼ਰੂਮ, ਸ਼ਾਵਰ ਆ ਵਿੱਚ, ਪੂਰਾ ਫੁੱਲ ਵਾਸ਼ਰੂਮ ਆ।
ਹੂੰ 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 ਹੂੰ
ਤੇ ਸਿੰਕ ਲੱਗਾ ਬਾਹਰ।
ਆ ਜਾਓ ਫਿਰ ਦਿਖਾਦੇ ਹਾਂ ਹੁਣ ਅੰਦਰ ਜਾ ਕੇ।
ਤੇ ਬੰਕ ਬੈੱਡਸ, ਦੋ ਬੰਕ ਬੈੱਡ ਆ।
ਬੰਕ ਬੈੱਡਸ ਹੈ ਔਰ ਬਿਜਲੀ ਨਾਲ ਇਹ ਕਨੈਕਸ਼ਨ ਇਹਨੂੰ ਦੇ ਦਿੱਤਾ ਜਾਂਦਾ।
ਲਓ ਜੀ। ਹਾਂਜੀ, ਪਾਵਰ।
ਇੱਥੋਂ ਪਾਵਰ ਹੁੰਦੀ ਆ ਇਹਦੀ, ਇੱਥੋਂ ਇਹਦੀ ਪਾਵਰ ਦੀ ਕੇਬਲ ਲਾ ਕੇ ਤੇ ਫਿਰ ਇਹ ਪੂਰਾ ਦਾ ਪੂਰਾ ਏਅਰ ਕੰਡੀਸ਼ਨਿੰਗ।
ਹਾਂਜੀ, ਤੁਸੀਂ ਹਾਂਜੀ, ਇਹਦੇ ਚ ਏਅਰ ਏਅਰ ਕੰਡੀਸ਼ਨ ਸਿਸਟਮ ਤੇ ਹੀਟਿੰਗ ਸਿਸਟਮ ਦੋਨੇ ਆ ਜੀ।
ਓਕੇ, ਸੋ ਇਹ ਹੈਗਾ ਇੰਟੀਰੀਅਰ ਇਹਦਾ।
ਹਾਂਜੀ, ਮੈਂ ਲਾਈਟਸ ਔਨ ਕਰਦਾ
ਹਾਂ, ਉਹ ਇਹ ਤਾਂ ਬਹੁਤ ਸੋਹਣਾ ਹੈ ਭਾਜੀ ਇਹ ਤਾਂ ਹੈ।
ਹੈ।
ਆਹ ਤਾਂ ਪੂਰਾ ਕਿੰਗ ਸਾਈਜ਼ ਲੱਗਾ ਬੈੱਡ ਇੱਥੇ ਹੈ। ਸੋ ਆਹ ਹੈਗਾ ਬੈੱਡ ਇੱਧਰਲੀ ਸਾਈਡ ਦਾ, ਤੇ ਆਹ ਛੋਟੀ ਜਿਹੀ ਕਿਚਨ ਵੀ ਬਣੀ ਹੋਈ ਹੈ।
ਹਾਂਜੀ, ਇਹ ਕਿਚਨ ਆ ਜੀ, ਇਹ ਸਿੰਕ, ਤੁਸੀਂ water supply ਦੇ ਸਕਦੇ ਹੋ।
ਆ ਕਿਚਨ ਹੈ, ਸਿੰਕ ਹੈ, ਆ cab water supply, microwave, stove ਲੱਗਿਆ ਹੋਇਆ, ਤੇ ਆ ਡਰਾਅਰਸ ਵਗੈਰਾ ਹੈਗੇ ਸਾਰੇ।
ਤੇ ਹਾਂਜੀ ਹਾਂਜੀ,
ਤੇ ਆ ਇਹਦਾ ਹੈਗਾ ਦੂਜਾ ਏਰੀਆ, ਆ ਫਰਿੱਜ ਹੈਗੀ ਆ।
ਆਹ ਫਰਿੱਜ ਆ ਜੀ, ਆ ਇੱਧਰ ਵਾਸ਼ਰੂਮ
ਸੋ ਇੱਕ ਬੈੱਡਰੂਮ, ਇੱਕ ਆਹ ਬੈੱਡ ਹੈ ਭਾਜੀ, ਇੱਥੇ ਤਾਂ ਚਾਰ ਬੰਦੇ ਬੜੇ ਆਰਾਮ ਨਾਲ ਸੌਂ ਸਕਦੇ ਹਨਾ।
ਇਹਦੇ ਤੇ। ਹਾਂ, ਬੱਚੇ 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 ਹਾਂਜੀ, ਪੰਜ ਬੰਦੇ ਸੌ ਸਕਦੇ।
ਇੱਕ ਇੱਕ ਇੱਥੇ ਸੌਂ ਗਿਆ, ਦੋ ਤਿੰਨ ਚਾਰ ਪੰਜ, ਪੰਜ ਪੰਜ ਬੰਦੇ ਆਰਾਮ ਨਾਲ ਸੌਂ ਸਕਦੇ ਹਨਾ।
ਹਾਂ ਹਾਂ, ਫਾਈਵ ਪਰਸਨ ਲਾਈਕ ਇੱਕ ਫੈਮਿਲੀ ਲਈ ਵਧੀਆ, ਬਹੁਤ ਵਧੀਆ।
ਵਧੀਆ ਵਧੀਆ, ਹਾਂ
ਹਾਂਜੀ, ਆਹ ਵੇਖੋ ਸ਼ਾਵਰ ਬਣਿਆ ਜੀ।
ਹਾਂ।
ਜਾਓ ਜੀ, ਬਣਾਓ ਵੀਡੀਓ।
ਓਏ ਹੋਏ ਹੋਏ, ਕਮਾਲ ਦੀ ਗੱਲ ਆ ਤਾਂ।
ਹੂੰ ਉੱਪਰ ਫੈਨ ਵੀ ਲੱਗਾ,
ਹਾਂ, ਉੱਤੇ ਫੈਨ ਲੱਗਾ ਹੈਗਾ,
ਐਗਜ਼ੌਸਟ। ਹਾਂਜੀ, ਸ਼ਾਵਰ ਆ।
ਉੱਤੇ ਆ ਆ ਟੱਬ ਹੈ, ਟਾਇਲਟ ਹੈ।
ਤੁਸੀਂ ਇਹਦੇ ਚ ਵਾਟਰ ਟੈਂਕ ਬਿਲਟ ਇਨ ਆਉਂਦਾ ਆ, ਤੁਸੀਂ ਉਹ ਫੁੱਲ ਕਰ ਲਓ।
ਹੂੰ ਹੂੰ ਅੱਛਾ,
ਤੇ ਜੇ ਤੁਸੀਂ ਕਿਤੇ ਵਾਟਰ ਸਪਲਾਈ ਤੁਹਾਡੇ ਕੋਲ ਹੈ ਨਹੀਂ ਗੀ, ਤੇ ਤੁਸੀਂ ਵਾਟਰ ਟੈਂਕ ਫੁੱਲ ਕਰਕੇ ਤੁਸੀਂ ਲਿਜਾ ਸਕਦੇ ਹੋ।
ਹੂੰ ਹੂੰ ਓਕੇ, ਇੱਥੇ ਰੱਖ ਦਿੰਦੇ ਇਹਨੂੰ।
ਹਾਂ, ਬੰਕ ਬੈੱਡ ਬਹੁਤ ਵਧੀਆ, ਖੁੱਲੇ ਡੁੱਲੇ ਆ ਇਹ।
ਹਾਂ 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 ਹਾਂ।
ਹਾਂਜੀ, ਯਾ ਯਾ
ਸੋ ਇੱਕ ਆਹ ਹੋ ਗਿਆ, ਇੱਕ ਦੋ, ਇੱਥੇ ਵੀ ਦੋ ਬੰਦੇ ਵੜ ਸਕਦੇ ਉੱਦਾਂ ਦੇਖਿਆ ਜਾਵੇ।
ਹੂੰ ਵੜ ਸਕਦੇ ਆ। ਅਸੀਂ ਇੱਕ ਦਿਨ ਸੁੱਤੇ, ਦੋ ਦਿਨ ਦੋ ਜਣੇ ਅਸੀਂ, ਬਟ ਪ੍ਰੋਪਰ ਨਹੀਂ।
ਹਾਂ, ਦੋ ਜਣੇ ਦੋ ਜਣੇ ਸੌਂ ਸਕਦੇ ਥੋੜਾ ਜਿਹਾ। ਹਾਂ ਹਾਂ, ਪ੍ਰੋਪਰ ਨਹੀਂ।
ਹਾਂ, ਜਿਵੇਂ ਕਈ ਵਾਰ ਚਲੋ ਸੌ ਜਾਂਦਾ ਬੰਦਾ।
ਹੂੰ।
ਬੱਚੇ ਤਾਂ ਬਹੁਤ ਵਧੀਆ ਸੌ ਜਾਂਦੇ ਆ।
ਬੱਚੇ ਸੌਂ ਜਾਂਦੇ, ਬੱਚੇ ਸੌਂ ਸਕਦੇ ਇਹਦੇ ਨਾਲ।
ਹਾਂ, ਤੇ ਦੋ ਜਣੇ ਜਿਵੇਂ।
ਸੋ ਆ ਏਸੀ ਲੱਗਾ ਹੋਇਆ ਤੇ ਇਹਨੂੰ ਜਦੋਂ ਇਲੈਕਟ੍ਰਿਕ ਵਾਇਰ ਦੇ ਨਾਲ ਕਨੈਕਟ ਕਰ ਦਿੱਤਾ ਜਾਂਦਾ, ਜਿੱਦਾਂ ਸਾਨੂੰ ਕੈਂਪਿੰਗ ਦੇ ਉੱਤੇ ਨਾ ਵਾਇਰ ਉਹ ਮਿਲਦੇ ਆ ਕੰਟਰੋਲ, ਫਿਰ ਇਹ
ਹਾਂਜੀ, ਹੂੰ ਆ ਕੈਬਨਟਾਂ, ਵਿੰਡੋਜ਼, ਤੁਸੀਂ ਇਹਨਾਂ ਨੂੰ ਬਲਾਈਂਡਸ ਲੱਗੇ ਆ, ਓਪਨ ਕਰ ਸਕਦੇ ਹੋ ਫਰੈਸ਼ ਏਅਰ ਲਈ।
ਵਿੰਡੋਜ਼ ਆ। ਹਾਂ, ਇਹ ਚੱਲਦਾ ਫਿਰਦਾ ਘਰ ਹੈ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਇਹ ਸੀਗਾ ਟੂਰ ਸਾਡਾ। ਤੇ ਹੁਣ ਫਿਰ ਅੱਗੇ ਫਿਊਚਰ 'ਚ ਆਪਾਂ ਮਾਰਦੇ ਹਾਂ ਕਿਤੇ ਗੇੜੀ ਗੁੜੀ ਲੰਬੀ ਚੌੜੀ ਦੂਰ ਦੀ।
ਹਾਂਜੀ ਹਾਂਜੀ ਜ਼ਰੂਰ। ਇਹ ਜਸਟ ਬੇਸਿਕ ਵਨ ਆ, ਇਹ ਤੋਂ ਅਪਗ੍ਰੇਡ ਬਹੁਤ ਵਧੀਆ, ਹਾਈ ਗ੍ਰੇਡ ਵੱਡੇ ਵੱਡੇ ਵੀ ਹੈਗੇ ਆ।
ਇਹ ਤਾਂ ਆਪ ਬਹੁਤ ਵਧੀਆ ਆਉਂਦੇ। ਹੂੰ
ਤੇ
ਤੇ ਚਲੋ ਚੱਲਦੇ ਹਾਂ ਫਿਰ ਅੱਜ।
ਇਹ ਟੋ ਕਰੋ ਇਹਨੂੰ ਪਿੱਛੇ, ਹਾਂ, ਟੋ ਕਰਕੇ ਜਿੱਥੇ ਮਰਜ਼ੀ ਲੈ ਜਾਓ, ਕੈਂਪਿੰਗ ਏਰੀਆ, ਐਨੀਵੇਅਰ।
ਹਾਂ ਹਾਂ, ਟੋ ਕਰਕੇ। ਹਾਂ ਹੂੰ ਹਾਂ,
ਤੁਹਾਡਾ ਹੋਟਲ ਦਾ ਖਰਚਾ ਬਚ ਜਾਂਦਾ।
ਹੋਟਲ ਦਾ ਖਰਚਾ ਬਚ ਜਾਂਦਾ, ਪਲੱਸ ਤੁਸੀਂ ਜਿੰਨਾ ਮਰਜ਼ੀ ਆਪਣਾ ਇੰਜੋਏ ਰਿਲੈਕਸ ਕਰੋ ਜੰਗਲ ਜਿੱਥੇ ਵੀ ਰੋਕ ਕੇ ਗੱਡੀ, ਹਨਾ।
ਹਾਂ ਹਾਂ, ਲਾਈਕ ਜਿਵੇਂ ਮਰਜ਼ੀ। ਹਾਂ, ਤੁਹਾਨੂੰ ਹੋਟਲ ਦੇ ਵਿੱਚ ਰੂਮ ਨਹੀਂ ਲੈਣਾ ਪੈਂਦਾ, ਹਨਾ। ਤੇ ਆ ਆ ਸਕਰੂ ਦੇ
ਹਾਂ, ਸੋ ਇਹ ਸੀਗਾ ਸਾਡਾ ਟੂਰ ਭਾਜੀ ਦੀ ਆਰਵੀ ਦਾ। ਇੱਦਾਂ ਹੈਗੀ ਹੈ ਇੱਥੋਂ। ਇਹ ਹੈਗਾ ਅ, ਭਾਜੀ ਦਾ ਝੋਟਾ, ਇਹਨੂੰ ਝੋਟਾ ਕਹਿੰਦੇ ਆ ਇੱਥੇ, ਪਿੱਕਾ ਕਹਿੰਦੇ ਆ ਵੈਸੇ ਇਹਨੂੰ ਕੈਨੇਡੀਅਨ। ਇਹ ਜਿਹੜਾ ਪਿੱਕਾ ਹੈਗਾ ਇਹਨੂੰ ਪਿੱਛੇ ਲਾ ਦੇਣਾ ਫਿਰ ਆਰਵੀ ਦੇ, ਤੇ ਇੱਦਾਂ ਫਿਰ ਇਹ ਕਨੈਕਟ ਕਰਕੇ ਇਹਨੂੰ ਖਿੱਚ ਕੇ ਲੈ ਜਾਣਾ। ਅ, ਸਭ ਤੋਂ ਜ਼ਿਆਦਾ ਵਿਕਣ ਵਾਲਾ ਵਿਕਣ ਵਾਲੀ ਗੱਡੀ ਆ ਕੈਨੇਡਾ ਦੇ ਵਿੱਚ। ਕੈਨੇਡੀਅਨਸ ਦਾ ਸਭ ਤੋਂ ਵੱਡਾ ਫੇਵਰੇਟ ਇਹ ਵਹੀਕਲ ਕਹਿੰਦੇ ਇਹਨੂੰ। ਔਰ ਹਾਂ, ਡੀਜ਼ਲ ਇੰਜਨ ਦੇ ਉੱਤੇ ਹੁੰਦੀ ਹੈ ਇਹ ਗੱਡੀ ਤੇ ਬਹੁਤ ਹੀ ਪਾਵਰਫੁਲ ਇੰਜਨ ਹੁੰਦਾ ਇਹਦਾ। ਆਹ ਦੇਖੋ, ਇੱਦਾਂ ਹੁੰਦਾ ਇਹਦਾ ਕੰਮ। ਹੌਲੀ ਹੌਲੀ ਸਾਰੇ ਮਿੱਤਰ ਸਾਡੇ ਵਿਛੜੀ ਜਾਂਦੇ ਹੁਣ, ਤੇ ਇਹ ਵੀ ਚੱਲੇ ਭਾਜੀ, ਇਹਨਾਂ ਨੂੰ ਹੁਣ ਛੱਡ ਕੇ ਫਿਰ ਅਸੀਂ ਅਸੀਂ ਵੀ ਨਿਕਲਦੇ ਹਾਂ ਦੋ ਤਿੰਨ ਘੰਟਿਆਂ 'ਚ।
ਟੋਮ ਯਮ ਦਾ ਹੋਊਗਾ ਕੋਈ, ਟੋਮ ਯਮ ਦਾ ਲਿਫਾਫਾ ਹੋਊਗਾ ਕੋਈ।
ਇਹ ਕੀ ਆ?
ਸਮਰਾਜ ਵਾਸਤੇ, ਸਮਰਾਜ ਖੁਸ਼ ਹੋ ਖੁਸ਼ ਹੋ ਕੇ ਪੀਂਦਾ ਉਹ।
ਲੈ ਦੱਸ ਯਾਰ,
ਇਹ ਮੈਂ ਤਾਂ ਰੱਖਣਾ ਜਾਣਾ ਤੇਰੀ ਗੱਡੀ ਨਾ ਖਰਾਬ ਹੋ। ਕੋਈ ਮੋਮ ਜਾਮਾ ਤਾਂ ਨਹੀਂ ਹੋਣਾ? ਲਿਫਾਫਾ ਹੈਗਾ ਕੋਈ?
ਉਹ ਪਿਆ ਉੱਥੇ ਪਲਾਸਟਿਕ ਦਾ, ਦੇਖ ਇੱਥੇ ਹੈ ਨਹੀਂ ਗਿਆ।
ਦੇਖੀ ਮਾੜਾ ਧਿਆਨ ਤੇ।
ਉਹ ਪਿੱਛੇ ਪਾਕਟ 'ਚ ਪਾ ਦੇ।
ਹਾਂ, ਪਾਕਟ ਪਾ ਦੇ।
ਜਾਂ ਸਾਈਡ ਤੇ ਪਾਕਟ ਤੇ ਪਾ ਦੇ।
ਹਾਂ।